ਇੱਕ ਵਾਰ ਨਾ ਇਸ ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ।
ਟਾਈਮ ਦੇਖਿਆ?
ਟਾਈਮ 10 ਵੱਜ ਗਏ ਭਾਜੀ।
ਤੇ ਆਪਣਾ ਕਿੰਨੇ ਵਜੇ ਦਾ ਟਾਈਮ ਹੈ?
ਟਾਈਮ 9 ਵਜੇ ਦਾ।
ਓਏ ਹੋਏ।
ਕਰ ਦਿੰਦਾ ਭਾਈ, ਰੋਟੀ ਖਾ ਕੇ ਫੇਰ।
ਤੇ ਰੋਟੀ ਥੋੜ੍ਹੀ ਜਿਹੀ ਲੇਟ ਕਰ ਲਈ, ਰੋਟੀ ਦਾ ਕੀ ਹੈ?
ਰੋਟੀ ਦਾ ਭਾਜੀ ਟਾਈਮ ਹੀ ਆਪਾਂ
ਭੱਜੀ ਚੱਲੀ ਹੈ ਕਿਤੇ।
ਭਾਈ, ਮੇਰੀ ਚਾਹ।
ਤੇਰੀ ਚਾਹ ਘੰਟਾ ਲੇਟ ਕਹੀ ਹੈ ਮੈਂ ਥੋੜ੍ਹੀ ਜਿਹੀ।
ਭਾਈ, ਸਵੇਰ ਦਾ ਤੁਸੀਂ ਆਹੀ ਕੁਛ ਕਰੀ ਜਾਂਦੇ ਹੋ।
ਦੇਖਿਆ, ਇਹ ਤਾਂ ਹਜੇ ਟ੍ਰੇਲਰ ਸੀ, ਫਿਲਮ ਹਜੇ ਪੂਰੀ ਬਾਕੀ ਪਈ ਆ। ਆਖਿਰ ਐਸਾ ਕੀ ਕੀਤਾ ਹੋਏਗਾ ਸਰਦਾਰ ਜੀ ਨੇ, ਜਿਹੜਾ ਇਹਨਾਂ ਨਾਲ ਐਦਾਂ ਕਰ ਰਹੇ ਨੇ ਦੂਸਰੇ ਸਰਦਾਰ ਜੀ? ਇਹ ਦੇਖਣ ਵਾਸਤੇ ਤੁਹਾਨੂੰ ਇਸ ਵੀਡੀਓ ਨੂੰ ਪੂਰਾ ਜ਼ਰੂਰ ਲਾਸਟ ਤੱਕ ਦੇਖਣਾ ਪੈਣਾ ਆ। ਆ ਦੇਖਿਓ ਫਿਰ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ। ਆ ਦੇਖਦੇ ਆ ਫਿਰ ਅੱਜ ਦਾ ਦਿਨ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਭਾਜੀ, ਇੱਕ ਸਿੱਧੂ ਮੂਸੇਵਾਲੇ ਟੀ-ਸ਼ਰਟ ਦਿਓ।
ਸਿੱਧੂ ਮੂਸੇਵਾਲੇ ਟੀ-ਸ਼ਰਟ ਮਿਲ ਜੂਗੀ ਭਾਜੀ, ਇੱਕ ਸੈਕਿੰਡ ਜੀ।
ਆ ਦੇਖਿਓ ਹੁਣ।
ਇੱਕ ਤਾਂ ਮਨਿੰਦਰ ਟੀ-ਸ਼ਰਟਾਂ ਪਤਾ ਨਹੀਂ ਕਿੱਥੇ ਰੱਖ ਗਿਆ, ਕੱਲ੍ਹ ਮਾਲ ਆਇਆ ਜਿਹੜਾ।
ਸਿੱਧੂ ਮੂਸੇਵਾਲੀ ਟੀ-ਸ਼ਰਟ।
ਸ਼ੋਰੂਮ ਤੁਹਾਡਾ ਵਧੀਆ ਭਾਜੀ।
Thank you ਭਾਜੀ। ਵੀਰ ਜੀ, ਐਕਚੁਅਲੀ ਨਾ ਸਿੱਧੂ ਮੂਸੇਵਾਲੇ ਦੀ ਟੀ-ਸ਼ਰਟ ਮਿਲ ਨਹੀਂ ਰਹੀ, ਕੱਲ੍ਹ ਹੀ ਮਾਲ ਆਇਆ ਤੇ ਮੁੰਡੇ ਨੇ ਲਾਇਆ ਪਤਾ ਨਹੀਂ ਕਿੱਥੇ ਆ ਮੁੰਡੇ ਨੇ ਜੀ।
ਹਾਂ।
ਭਾਜੀ, ਮੈਨੂੰ ਜ਼ਰੂਰੀ ਆ, ਜਲਦੀ ਕਰ ਦਿਓ ਬਸ।
ਵੀਰ ਜੀ, ਥੋੜ੍ਹੀ ਜਿਹੀ ਵੇਟ ਕਰ ਸਕਦੇ ਹੋ? ਘੰਟੇ ਕੁ ਬਾਅਦ ਆ ਜਿਓ।
ਨਹੀਂ ਨਹੀਂ ਭਾਜੀ, ਮੈਂ ਵਿਹਲਾ ਨਹੀਂ ਹੈਗਾ, ਮੈਂ ਜ਼ਰੂਰੀ ਜਾਣਾ ਹੈ।
ਐਕਚੁਅਲੀ ਨਾ ਮੁੰਡਾ ਲੇਟ ਆ ਅੱਜ।
ਭਾਜੀ, ਮੈਂ ਥੋੜ੍ਹੀ ਵਿਹਲਾ ਭਾਜੀ, ਮੈਂ ਤਾਂ ਜਾਣਾ ਹੈ ਨਾ।
ਚਲੋ ਫਿਰ ਤੁਹਾਡੀ ਮਰਜ਼ੀ ਹੈ ਭਾਜੀ।
ਹਾਂ।
ਚਲੋ ਠੀਕ ਹੈ ਜੀ, ਓਕੇ।
ਆ ਦੇਖਿਓ ਹੁਣ ਅੱਗੇ ਇਸ ਵੀਡੀਓ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ।
ਜੀ।
ਟਾਈਮ ਦੇਖਿਆ?
ਟਾਈਮ 10 ਵੱਜ ਗਏ ਭਾਜੀ।
ਹਾਂ।
ਤੇ ਆਪਣਾ ਕਿੰਨੇ ਵਜੇ ਦਾ ਟਾਈਮ ਹੈ?
ਟਾਈਮ 9 ਵਜੇ ਦਾ।
ਕਦਰ ਹੈ ਮਾੜੀ ਮੋਟੀ ਟਾਈਮ ਦੀ?
ਬਿਲਕੁਲ।
ਫਿਰ ਕੀ ਹੋਇਆ ਭਾਜੀ, ਘੰਟਾ ਹੀ ਲੇਟ ਆ।
ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ।
ਘੰਟੇ ਨਾਲ ਕੀ ਫਰਕ ਪੈਂਦਾ ਭਾਜੀ?
ਘੰਟੇ ਨਾਲ ਬਹੁਤ ਫਰਕ ਪੈਂਦਾ, ਤੇਰੇ ਪਿੱਛੋਂ ਗਾਹਕ ਮੁੜ ਗਿਆ। ਟੀ-ਸ਼ਰਟਾਂ ਲੈਣੀਆਂ ਸੀ ਬੰਦੇ ਨੂੰ, ਮੈਨੂੰ ਪਤਾ ਨਹੀਂ ਸੀ ਕਿੱਥੇ ਪਈਆਂ।
ਸਿੱਧੂ ਮੂਸੇ ਟੀ-ਸ਼ਰਟ?
ਹਾਂ।
ਆਹ ਮੂਹਰੇ ਤਾਂ ਪਈਆਂ ਭਾਜੀ।
ਮੈਨੂੰ ਨਹੀਂ ਨਾ ਪਤਾ, ਮੈਂ ਤੁਹਾਨੂੰ ਕਿਉਂ ਰੱਖਿਆ ਹੋਇਆ ਕੰਮ ਤੇ, ਜੇ ਮੈਂ ਆਪ ਹੀ ਕੰਮ ਕਰਨਾ।
ਸਹੀ ਗੱਲ ਆ।
ਉਹ ਟ੍ਰੈਫਿਕ ਕਰਕੇ ਲੇਟ ਹੋ ਗਿਆ ਥੋੜ੍ਹਾ ਜਿਹਾ, ਹੋਰ ਨਹੀਂ ਚੱਕਰ ਜੀ।
ਯਾਰ, ਸਮੇਂ ਦੀ ਕਦਰ ਕਰਿਆ ਕਰ, ਦੇਖ 10 ਵੱਜ ਗਏ, 9 ਵਜੇ ਦਾ ਟਾਈਮ ਹੈ।
ਉਹ ਇੰਨਾ ਕਾਹਤੋਂ ਗੁੱਸਾ ਕਰੀ ਜਾਂਦੇ ਹੋ ਭਾਜੀ, ਘੰਟਾ ਹੀ ਲੇਟ ਹੋਇਆ, ਫਿਰ ਕੀ ਹੋ ਗਿਆ?
ਗੁੱਸੇ ਦੀ ਨਹੀਂ, ਤੇਰੀ ਆਦਤ ਹੀ ਹੈ ਇਹ।
ਕੋਈ
ਤੇਰਾ ਰੋਜ਼ ਦਾ ਕੰਮ ਹੈ ਲੇਟ ਆਉਣ ਦਾ।
ਯਾਰ ਭਾਜੀ, ਮੈਂ ਕਿਹੜਾ ਰੋਜ਼ ਲੇਟ ਹੋਣਾ, ਅੱਜ ਹੀ ਹੋਇਆ, ਫਿਰ ਕੀ ਹੋ ਗਿਆ?
ਉਹ ਯਾਰ, ਤੇਰਾ ਨਾ ਨਿੱਤ ਦਾ ਕੰਮ ਹੈ, ਮਹੀਨੇ 'ਚ 30 ਦਿਨ ਹੁੰਦੇ ਆ ਤੇ 10 ਦਿਨ ਲੇਟ ਆਉਣਾ ਤੂੰ।
ਭਾਈ, ਵਧੀਆ ਸਵੇਰੇ ਸਵੇਰੇ ਮੂਡ 'ਚ ਆਇਆ, ਕਾਹਨੂੰ ਮੂਡ ਖਰਾਬ ਕਰੀ ਜਾਂਦੇ, ਨਾਲੇ ਆਪਣਾ ਨਾਲੇ ਮੇਰਾ।
ਮੇਰਾ ਤਾਂ ਹੋਣਾ ਹੀ ਹੈ, ਮੇਰਾ ਤਾਂ ਗਾਹਕ ਮੁੜ ਗਿਆ ਸਵੇਰੇ ਸਵੇਰੇ, ਮੇਰਾ ਤਾਂ ਨੁਕਸਾਨ ਹੈ, ਮੇਰਾ ਤਾਂ ਮੂਡ ਹੋਣਾ ਹੀ ਆਫ।
ਉਹ ਹੋਰ ਆ ਜਾਣਗੇ ਭਾਜੀ ਗਾਹਕ, ਕੋਈ ਗੱਲ ਨਹੀਂ।
ਹੋਰ ਆ ਜਾਣਗੇ। ਐਂ ਕਰ, ਆਹ ਜਿਹੜੇ ਖਾਨੇ ਆ ਸਾਰੇ ਪੀਸ ਚੈੱਕ ਕਰਕੇ, ਸਾਈਜ਼ ਚੈੱਕ ਕਰਕੇ ਦੁਬਾਰਾ ਇਹਨਾਂ ਨੂੰ ਸਾਫ਼ ਕਰ, ਝਾੜ ਕੇ ਲਾ, ਚੱਲ ਕੰਮ ਲੱਗ।
ਠੀਕ ਆ, ਲਾ ਦਿੰਦਾ।
ਚਲੋ, ਜੋ ਹੋ ਗਿਆ ਸੋ ਹੋ ਗਿਆ, ਹੁਣ ਅੱਗੇ ਦੇਖਿਓ ਕੀ ਹੁੰਦਾ ਇਸ ਵੀਰ ਨਾਲ।
ਹਨਾ? ਤੇ ਦੇਖਦੇ ਰਹੋ, ਬਣੇ ਰਹੋ ਇਸ ਵੀਡੀਓ ਦੇ ਵਿੱਚ, ਬਹੁਤ ਮਜ਼ਾ ਆਉਣ ਵਾਲਾ ਤੁਹਾਨੂੰ ਇਸ ਵੀਡੀਓ ਦੇ ਵਿੱਚ।
ਟਾਈਮ ਕਿੰਨਾ ਹੋ ਗਿਆ? 1 ਵੱਜ ਗਿਆ, ਪਹਿਲਾਂ ਰੋਟੀ ਖਾ ਲਈਏ।
ਹਾਂ, ਰੋਟੀ ਦਾ ਟਾਈਮ ਹੋ ਗਿਆ ਹੁਣ।
ਹਾਂ, ਟਿਫਨ ਚੱਕਿਆ?
ਪਰ ਰੋਟੀ ਖਾਣ ਲੱਗਾ ਸੀ ਭਾਜੀ, ਮੈਂ ਕਿਹਾ ਟਾਈਮ ਹੋ ਗਿਆ, ਆ ਜਾਓ ਤੁਸੀਂ ਵੀ ਖਾ ਲਓ।
ਟਾਈਮ ਕਿੰਨਾ ਹੋਇਆ? 1 ਵੱਜਿਆ ਹਲੇ।
ਆਹੋ, 1 ਵਜੇ ਖਾਂਦੇ ਰੋਟੀ ਭਾਜੀ ਅੱਗੇ ਆਪਾਂ।
ਤੇ ਕੋਈ ਗੱਲ ਨਹੀਂ, ਲੇਟ ਖਾ ਲਈ ਮਾੜੀ ਜੀ। ਇਹਨੂੰ ਪਹਿਲਾਂ ਆਹ ਦੇਖ, ਜਿਹੜੀਆਂ ਟੀ-ਸ਼ਰਟਾਂ ਪਈਆਂ, ਸਮਾਨ, ਇਹਨਾਂ ਨੂੰ ਤਹਿ ਲਾ ਕੇ ਤਾਂ ਰੱਖ ਦੇ।
ਬਿਲਕੁਲ।
ਕਰ ਦਿੰਦਾ ਭਾਜੀ, ਰੋਟੀ ਖਾ ਕੇ ਫਿਰ ਕਰ ਦਿੰਦਾ।
ਤੇ ਰੋਟੀ ਥੋੜੀ ਜਿਹੀ ਲੇਟ ਖਾ ਲਈ, ਰੋਟੀ ਦਾ ਕੀ ਹੈ?
ਰੋਟੀ ਦਾ ਭਾਜੀ ਟਾਈਮ ਹੀ ਆਪਾਂ
ਉਹ ਭੱਜੀ ਚੱਲੀ ਆ ਕਿਤੇ, ਟਾਈਮ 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 ਦੇਖੀ ਜਾਂਦਾ ਤੂੰ, ਟਾਈਮ ਨੂੰ ਕੀ ਹੈ? 10 ਮਿੰਟ ਲੇਟ ਖਾ ਲਈ।
ਪਹਿਲਾਂ ਖਾ ਕੇ ਫਿਰ ਕਰ ਦਿੰਦਾ ਨਾ।
ਯਾਰ, ਤੂੰ ਪਹਿਲਾਂ ਕਰ ਲਾ, ਫੇਰ ਖਾ ਲਈ, ਕੁਛ ਨਹੀਂ ਹੁੰਦਾ। ਉੱਥੇ ਰੱਖ ਰੋਟੀ, ਪਹਿਲਾਂ ਕੰਮ ਨਿਬੇੜ ਤੇ ਉਧਰ ਤਹਿ ਲਾ ਕੇ ਉਹ ਵੀ ਰੱਖ।
ਠੀਕ ਆ ਭਾਜੀ।
ਓਕੇ।
ਚਾਹ ਦਾ ਟਾਈਮ ਹੁਣ ਦੇਖਿਓ।
ਭਾਜੀ, ਮੇਰੀ ਚਾਹ।
ਤੇਰੀ ਚਾਹ ਘੰਟਾ ਲੇਟ ਕਹੀ ਹੈ ਮੈਂ ਥੋੜੀ ਜੀ। ਰੋਟੀ ਵੀ ਲੇਟ ਖਾਧੀ ਹੈ ਨਾ ਘੰਟਾ, ਤੇ ਚਾਹ ਵੀ ਘੰਟਾ ਲੇਟ ਪੀ ਲਈ, ਕੀ ਫਰਕ ਪੈਂਦਾ?
ਕੋਈ ਫਰਕ ਨਹੀਂ ਪੈਣਾ।
ਭਾਈ ਕਿਉਂ ਕਰੀ ਜਾਂਦੇ ਹੋ? ਤਾਂ ਨਾਲ ਹੀ ਪਿਆ ਮੰਗਾ ਲੈਣੀ ਸੀਗੀ, ਨਾਲ ਹੀ ਪੀ ਲੈਣੀ ਸੀ ਮੈਂ ਵੀ।
ਕੋਈ ਗੱਲ ਨਹੀਂ, ਘੰਟੇ ਨਾਲ ਕੀ ਫਰਕ ਪੈਂਦਾ?
ਹਾਂ।
ਕੰਮ ਕਰ ਲੈ ਯਾਰ ਕੋਈ।
ਕੰਮ ਤਾਂ ਕਰੀ ਜਾਂਦਾ ਮੈਂ ਨਾਲ ਨਾਲ।
ਹਾਂ, ਕੰਮ ਕਰੀ ਜਾ ਫਿਰ, ਕੋਈ ਗੱਲ ਨਹੀਂ, ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ। ਜਾ ਮੇਰਾ ਭਰਾ, ਜਾ ਕੰਮ ਕਰ। ਚੱਲ।
ਬਹੁਤ ਮਾੜਾ ਹੋ ਰਿਹਾ। ਕਿਹਨੂੰ ਕਿਹਨੂੰ ਲੱਗ ਰਿਹਾ ਕਿ ਮਾੜਾ ਹੋ ਰਿਹਾ? ਫਿਰ ਅੱਗੇ ਦੇਖੋ, ਪਤਾ ਲੱਗ ਜੂਗਾ ਕਹਾਣੀ ਦਾ। ਪੂਰੀ ਵੀਡੀਓ ਲਾਸਟ ਤੱਕ ਦੇਖਣੀ ਆ, ਛੱਡ ਕੇ ਨਹੀਂ ਜਾਣਾ ਵਿੱਚੋਂ, ਮਜ਼ਾ ਨਹੀਂ ਆਣਾ ਇਦਾਂ।
ਟਾਈਮ ਬਹੁਤ ਹੋ ਗਿਆ, ਚੱਲੀਏ ਹੁਣ। ਭਾਜੀ, ਮੈਂ ਚੱਲਦਾ ਹੁਣ, ਠੀਕ ਆ? 9 ਵੱਜ ਗਏ।
ਕਿੱਥੇ ਚੱਲਦਾ?
ਛੁੱਟੀ ਦਾ ਟਾਈਮ ਹੋ ਗਿਆ ਭਾਜੀ, ਚੱਲੀਏ ਹੁਣ ਘਰੇ।
ਉਹ 9 ਹੀ ਵੱਜੇ ਆ ਹਲੇ, ਕਰਦੇ ਆ ਛੁੱਟੀ।
ਹਾਂ,
ਕੋਈ ਗੱਲ ਨਹੀਂ, ਇੰਨੀ ਜਲਦੀ ਕਾਹਦੀ ਹੈ?
9 ਵਜੇ ਦਾ ਟਾਈਮ ਹੀ ਹੈ ਛੁੱਟੀ ਦਾ ਭਾਜੀ।
ਹਾਂ, 9 ਵਜੇ ਦਾ ਟਾਈਮ ਹੀ ਹੈ, ਕੋਈ ਗੱਲ ਨਹੀਂ, ਥੋੜੀ ਦੇਰ ਰੁੱਕ ਕੇ ਚੱਲਦੇ ਆ ਆਪਾਂ, ਟੈਨਸ਼ਨ ਨਾ ਲੈ, ਹਲੇ ਤਾਂ 9 ਵਜੇ ਆ।
ਬਿਲਕੁਲ।
ਰਾਹ 'ਚ ਵੀ ਟਾਈਮ ਲੱਗ ਜਾਣਾ ਭਾਜੀ, ਲੇਟ ਹੋ ਜਾਵਾਂਗੇ।
ਕੋਈ ਗੱਲ ਨਹੀਂ, ਕਿਤੇ ਨਹੀਂ ਲੇਟ ਹੁੰਦਾ, ਇੱਕ ਦਿਨ ਲੇਟ ਹੋ ਜਾਏਗਾ, ਕੀ ਫਰਕ ਪੈਣ ਲੱਗਿਆ ਤੈਨੂੰ?
ਕੋਈ ਫਰਕ ਨਹੀਂ ਪੈਂਦਾ।
ਤੇ ਭਾਜੀ, ਸਵੇਰ ਦਾ ਤੁਸੀਂ ਆਹੀ ਕੁਛ ਕਰੀ ਜਾਂਦੇ ਹੋ। ਰੋਟੀ ਵੀ ਤੁਸੀਂ ਲੇਟ ਕਰਾਤੀ, ਚਾਹ ਵੀ ਤੁਸੀਂ ਲੇਟ ਭੇਜੀ, ਹੁਣ ਘਰੇ ਜਾਣ ਲੱਗੇ ਫੇਰ ਲੇਟ।
ਨਹੀਂ, ਫਿਰ ਕਿਹੜੀ ਗੱਲ ਹੋ ਗਈ? ਜੇ ਤੂੰ ਥੋੜੀ ਦੇਰ ਲੇਟ ਚੱਲ ਜਾਏਗਾ ਘਰੇ, ਕੋਈ ਦਿੱਕਤ ਆ ਜੂ, ਆਫਤ ਆ ਜੂ ਕੋਈ?
ਨਾ।
ਦੱਸ ਮੈਨੂੰ।
ਘਰ ਦੇ ਵੀ ਕੰਮ ਵੀ ਲੇਟ ਹੋਣਗੇ ਭਾਜੀ, ਰੋਟੀ ਪਾਣੀ ਦਾ ਵੀ ਸਾਰਾ ਲੇਟ ਹੋ ਜਾਣਾ।
ਫਰਕ ਪੈਂਦਾ?
ਫਰਕ ਪੈਂਦਾ ਹੀ ਆ ਭਾਜੀ, ਫਰਕ ਪੈਂਦਾ ਹੀ ਆ।
<laughs> ਹੁਣ ਪੈਂਦਾ ਫਰਕ।
ਪਰ ਸਵੇਰੇ ਜਦੋਂ ਤੂੰ ਆਇਆ ਉਦੋਂ ਤਾਂ ਤੂੰ ਕਿਹਾ ਵੀ ਭਾਜੀ ਘੰਟਾ ਲੇਟ ਹੀ ਆ ਜੀ, ਕੀ ਫਰਕ ਪੈਂਦਾ? ਇੱਕ ਘੰਟੇ ਨਾਲ ਕੋਈ ਫਰਕ ਨਹੀਂ ਪੈਂਦਾ।
ਮੈਂ ਭਾਅ ਜੀ ਸਮਝ ਗਿਆ, ਤੁਸੀਂ ਸਵੇਰੇ ਦਾ ਮੈਨੂੰ ਅਹਿਸਾਸ ਕਰਾਉਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਕਿ ਟਾਈਮ ਦੀ ਵੈਲਿਊ ਮੈਨੂੰ ਪਤਾ ਲੱਗ ਗਈ ਆ, ਅੱਜ ਗਲਤੀ ਹੋ ਗਈ, ਅੱਗੇ ਤੋਂ ਨਹੀਂ ਮੰਨਦਾ, ਸਵੇਰੇ ਵੀ ਟਾਈਮ ਨਾਲ ਹੀ ਆਊਂਗਾ।
ਟਾਈਮ ਇੱਕ ਐਦਾਂ ਦੀ ਚੀਜ਼ ਹੈ ਜਿਹਦੀ ਕਦਰ ਕਰਨੀ ਬੜੀ ਜ਼ਰੂਰੀ ਹੈ। ਅਹਿਸਾਸ ਹੋਇਆ ਹੁਣ ਤੈਨੂੰ?
ਹਾਂਜੀ, ਹੋ ਗਿਆ।
ਚੱਲ ਕੋਈ ਗੱਲ ਨਹੀਂ, ਅੱਜ ਆਪਾਂ ਘੰਟਾ ਲੇਟ ਹੀ ਚੱਲਾਂਗੇ। ਕੱਲ੍ਹ ਤੋਂ ਫਿਰ ਟਾਈਮ ਤੇ ਆਏਗਾ?
ਹਾਂ ਹਾਂ, ਟਾਈਮ 'ਤੇ ਆਊਂਗਾ।
ਪੱਕੀ ਗੱਲ ਆ?
ਪੱਕਾ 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 ਟਾਈਮ 'ਤੇ ਆਊਂਗਾ।
ਇੱਕ ਮੈਂ ਫਿਕਸ ਰੂਲ ਬਣਾ ਦਿੰਦਾ, ਜਿਹੜਾ ਜਿੰਨਾ ਚਿਰ ਲੇਟ ਆਊਗਾ ਉਨਾ ਚਿਰ ਲੇਟ ਜਾਊਗਾ, ਹਰ ਚੀਜ਼ ਉਹਦੀ ਉਨਾ ਚਿਰ ਲੇਟ ਹੋਊਗੀ।
ਠੀਕ ਹੈ ਜੀ, ਸਮਝ ਆ ਗਈ।
ਠੀਕ ਹੈ।
ਦੇਖਿਆ, ਸਰਦਾਰ ਜੀ ਨੇ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਆ, ਠੀਕ ਹੈ। ਤੇ ਤੁਸੀਂ ਮੈਨੂੰ ਕਮੈਂਟ 'ਚ ਜ਼ਰੂਰ ਦੱਸਣਾ ਆ, ਸਰਦਾਰ ਜੀ ਦੇ ਸਮਝਾਉਣ ਦਾ ਤਰੀਕਾ ਕਿਹਨੂੰ ਕਿਹਨੂੰ ਵਧੀਆ ਲੱਗਾ ਆ। ਹਾਂ, ਨਾਲੇ ਜਿਹੜਾ ਸਮੇਂ ਦੀ ਕਦਰ ਕਰਦਾ ਹੈ ਨਾ, ਤੇ ਸਮਾਂ ਉਹਦੀ ਕਦਰ ਕਰਦਾ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਵੀਡੀਓ ਵਧੀਆ ਲੱਗੇ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਓਕੇ, ਠੀਕ ਹੈ ਫਿਰ, ਬਾਏ ਬਾਏ।